ਸ਼ਬਦ ਰੂਪ ਗੁਰੂ ਮੇਰਾ ਨੂਰ ਦਾ ਮੈਖਾਨਾ ਏ, ਇੱਕ ਇੱਕ ਸ਼ਬਦ ਇਹਦਾ ਗਿਆਨ ਦਾ ਪੈਮਾਨਾ ਏ। ਜ਼ਿੰਦਗੀ ਦਾ ਚਾਉ ਇੱਥੇ, ਸੁਰਤ ਦਾ ਟਿਕਾਉ ਇੱਥੇ, ਗੁਰੂਆਂ ਦੀ ਜੋਤ ਅਤੇ ਬਾਣੀ ਦਾ ਖਜ਼ਾਨਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਮਤਿ ਵਿਚਾਰਾਂ ਮੈਂ ਆਪ ਜੀ ਨਾਲ ਸਾਂਝੀਆਂ ਕਰ ਰਹੀ ਹਾਂ, ਉਹਨਾਂ ਦਾ ਵਿਸ਼ਾ ਹੈ ਬਿਨ ਸ਼ਬਦੈ ਜਗ ਬਉਰਾਨੰ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਸਾਹਿਬ ਤੇ ਉਹਨਾਂ ਦਾ ਹੀ ਰੂਪ ਬਾਕੀ ਗੁਰੂ ਸਾਹਿਬਾਨ ਅਕਾਲ ਪੁਰਖ ਨਾਲ ਸਦਾ ਇਕਸੁਰ ਹੋ ਕੇ ਵਿਚਰੇ। ਇਸ ਇਕਮਿਕਤਾ ਵਾਲੀ ਅਵਸਥਾ ਵਿੱਚ ਜੋ ਅਨੁਭਵੀ ਗਿਆਨ ਪ੍ਰਾਪਤ ਹੋਇਆ, ਉਸ ਨੂੰ ਨਿਰੰਕਾਰੀ ਬਾਬੇ ਨੇ ਧੁਰੋਂ ਆਈ ਬਾਣੀ ਕਰਕੇ ਦੱਸਿਆ। ਪ੍ਰਭੂ ਤੋਂ ਪ੍ਰਾਪਤ ਇਹ ਗਿਆਨ ਸਤਿਗੁਰਾਂ ਦੀ ਆਤਮਾ ਹੈ ਤੇ ਸਾਡੇ ਸਿੱਖਾਂ ਦਾ ਗੁਰੂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਗੁਰੂ ਦੇ ਸਿਧਾਂਤਾਂ ਨੂੰ ਜੁਗੋ ਜੁਗ ਅਟਲ ਕਰ ਦਿੱਤਾ। ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਸਤਿਗੁਰ ਮੈਂ ਸ਼ਬਦ, ਸ਼ਬਦ ਮੈਂ ਸਤਿਗੁਰ ਹੈ, ਨਿਰਗੁਣ ਗਿਆਨ ਧਿਆਨ ਸਮਝਾਵੈ ਜੀ। ਸਾਧ ਸੰਗਤ ਜੀ, ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗੁਰਸਿੱਖ ਲਈ ਸਭ ਤੋਂ ਜ਼ਿਆਦਾ ਸਤਿਕਾਰਤ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਗੁਰੂ ਨੂੰ ਅਧਿਆਤਮ ਦਾ ਸਿਖਰ ਕਿਹਾ ਅਤੇ ਗੁਰੂ ਸ਼ਬਦ ਤੋਂ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਸ਼ਬਦ ਸੱਚਾ ਅੰਮ੍ਰਿਤ ਹੈ, ਜਿਸ ਬਿਨਾਂ ਜੀਵਨ ਅਕਾਰਥ ਚਲਾ ਜਾਂਦਾ ਹੈ। ਗੁਰੂ ਸ਼ਬਦ ਤੋਂ ਵਿਛੜੇ ਹੋਏ ਲੋਕ ਜੀਵਨ ਭਰ ਭਟਕਦੇ ਰਹਿੰਦੇ ਹਨ। ਗੁਰੂ ਸਾਹਿਬ ਜੀ ਦੇ ਬਚਨ ਹਨ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ। ਪੰਥ ਦੇ ਮਹਾਨ ਵਿਦਵਾਨ ਸਰਦਾਰ ਕਪੂਰ ਸਿੰਘ ਜੀ ਮੁਤਾਬਕ ਸ਼ਬਦ ਉਹ ਤੱਤ ਹੈ ਜਿਸ ਨੂੰ ਜਾਣਦਿਆਂ ਸੱਚ ਦੀ ਸੋਝੀ ਹੋ ਜਾਂਦੀ ਹੈ ਤੇ ਸੱਚ ਨਾਲ ਇਕਮਿਕ ਹੋ ਜਾਈਦਾ ਹੈ। ਪ੍ਰਸਿੱਧ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਜੀ ਨੇ ਸ਼ਬਦ ਦੇ ਅਰਥ ਕਰਤਾਰ, ਕਰਤਾਰ ਦਾ ਹੁਕਮ, ਧਰਮ, ਗੁਰਬਾਣੀ ਤੇ ਉਪਦੇਸ਼ ਕੀਤੇ ਨੇ। ਗੁਰੂ ਦਾ ਸ਼ਬਦ ਜੀਵ ਦੇ ਅੰਦਰ ਅਗਿਆਨਤਾ ਹਨੇਰੇ ਨੂੰ ਖਤਮ ਕਰਕੇ ਗਿਆਨ ਦਾ ਪ੍ਰਕਾਸ਼ ਪੈਦਾ ਕਰ ਦਿੰਦਾ ਹੈ। ਸ਼ਬਦ ਗੁਰੂ ਦੀ ਵਿਚਾਰ ਨਾਲ ਅਗਿਆਨਤਾ ਦੂਰ ਹੁੰਦੀ ਹੈ। ਸਾਧ ਸੰਗਤ ਜੀ, ਸਰੀਰ ਜਿਸ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਇੱਕ ਮਾਧਿਅਮ ਹੈ। ਜਿਵੇਂ ਘੜੇ ਵਿੱਚ ਪਿਆ ਪਾਣੀ ਹੈ। ਪਾਣੀ ਅਸਲ ਵਸਤੂ ਹੈ ਜੋ ਕਿਸੇ ਦੀ ਵੀ ਪਿਆਸ ਬੁਝਾ ਸਕਦਾ ਹੈ, ਪਰ ਘੜਾ ਉਸ ਨੂੰ ਟਿਕਾਈ ਰੱਖਦਾ ਹੈ, ਘੜਾ ਪਿਆਸ ਨਹੀਂ ਬੁਝਾ ਸਕਦਾ। ਇਸ ਪ੍ਰਕਾਰ ਸਰੀਰ ਇੱਕ ਘੜਾ ਹੈ, ਗਿਆਨ ਪਾਣੀ ਦੀ ਨਿਆਈ ਹੈ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਹਨ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ।
ਸ਼ਬਦ ਗੁਰੂ ਤੋਂ ਬਿਨਾਂ ਕੋਈ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋ ਸਕਦਾ, ਪਾਪ ਵਿਕਾਰਾਂ ਤੋਂ ਮੁਕਤੀ ਨਹੀਂ ਹੋ ਸਕਦੀ। ਸ਼ਬਦ ਦੀ ਵਿਚਾਰ ਤੇ ਅਮਲ ਮਨੁੱਖਾ ਜੀਵਨ ਦਾ ਮਨੋਰਥ ਹੈ। ਗੁਰੂ ਆਸ਼ੇ ਮੁਤਾਬਕ ਜੀਵਨ ਜਿਉਂਦਿਆਂ ਹੀ ਜੀਵਨ ਵਿੱਚ ਤਬਦੀਲੀ ਆਉਂਦੀ ਹੈ ਤੇ ਆਤਮਿਕ ਜੀਵਨ ਸੋਹਣਾ ਘੜਿਆ ਜਾਂਦਾ ਹੈ। ਸਿੱਖ ਨੇ ਗੁਰਬਾਣੀ ਗੁਰੂ ਦੇ ਸਿਧਾਂਤਾਂ ਨੂੰ ਮਨ, ਬਚਨ ਤੇ ਕਰਮ ਕਰਕੇ ਅਪਣਾਉਣਾ ਹੈ। ਗੁਰਬਾਣੀ ਇਸ ਜਗ ਮੈਂ ਚਾਨਣ ਦੇ ਮਹਾਂਵਾਕ ਨੂੰ ਸਮਝਣਾ ਹੈ। ਆਪਣੇ ਅੰਦਰ ਸਹਿਜ, ਸੰਤੋਖ, ਦਇਆ, ਧੀਰਜ ਵਰਗੇ ਅਕਾਲ ਪੁਰਖੀ ਗੁਣ ਧਾਰਨ ਕਰਨੇ ਹਨ ਤੇ ਉਹਨਾਂ ਉੱਤੇ ਦ੍ਰਿੜ ਰਹਿਣਾ ਹੈ। ਮਾਇਆ ਦਾ ਮੋਹ ਤੇ ਕਾਮ, ਕ੍ਰੋਧ, ਲੋਭ, ਮੋਹ ਨਾਲ ਭਰੇ ਮਨ ਵਿੱਚ ਪਰਮਾਤਮਾ ਦਾ ਪ੍ਰੇਮ ਨਹੀਂ ਸਮਾ ਸਕਦਾ। ਮਨ ਵਿੱਚ ਰੱਬੀ ਗੁਣਾਂ ਦਾ ਸੰਕਲਪ ਹੀ ਮਾਇਆ ਦੇ ਵਿਕਾਰਾਂ ਦੀ ਮੈਲ ਤੋਂ ਮੁਕਤ ਕਰਦਾ ਹੈ। ਇਹ ਸਭ ਗੁਰਬਾਣੀ ਦੀ ਪ੍ਰੇਰਣਾ ਨਾਲ ਹੀ ਸੰਭਵ ਹੁੰਦਾ ਹੈ। ਗੁਰਮੁਖ ਗੁਰਬਾਣੀ ਦੇ ਗਿਆਨ ਨਾਲ ਮਨ ਨੂੰ ਕਾਬੂ ਕਰਦਾ ਹੈ ਤੇ ਆਤਮਿਕ ਗੁਣਾਂ ਨੂੰ ਪ੍ਰਗਟ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਅਨੁਸਾਰ ਗੁਣ ਨਹੀਂ ਤਾਂ ਮਨੁੱਖੀ ਤਨ ਦੀ ਕੀਮਤ ਖੇਹ ਜਿੰਨੀ ਵੀ ਨਹੀਂ। ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਤ। ਗੁਰੂ ਸਵਾਰਿਓ ਸਿੱਖ ਹੋਣਾ ਗੁਰੂ ਕੋਲੋਂ ਜੀਵਨ ਜਿਉਣ ਦੀ ਸੇਧ ਪ੍ਰਾਪਤ ਕਰਨਾ ਹੈ। ਸਿੱਖ ਆਪਣਾ ਹਿੱਤ ਵੇਖਦਾ ਹੈ ਤਾਂ ਗੁਰੂ ਕੋਲੋਂ ਗਿਆਨ ਦੀ ਜਾਚਨਾ ਕਰਦਾ ਹੈ। ਆਪਣੇ ਔਗੁਣ ਸਾਹਮਣੇ ਆਉਂਦੇ ਹਨ ਤਾਂ ਗੁਰੂ ਕੋਲੋਂ ਗੁਣ ਸਿੱਖਦਾ ਹੈ। ਵੈਸੇ ਹਰ ਮਨੁੱਖ ਸੁੱਖ ਚਾਹੁੰਦਾ ਹੈ, ਪਰ ਸੁੱਖ ਲਈ ਆਪਣੀ ਮੱਤ ਦੀ ਵਰਤੋਂ ਅਗਿਆਨਤਾ ਹੈ। ਆਪਣੀ ਮੱਤ ਦੇ ਭਰਮ ਦੁੱਖਾਂ ਨੂੰ ਸੁੱਖ ਮੰਨ ਲੈਂਦੇ ਹਨ। ਸਰਬ ਸੁੱਖਾਂ ਦਾ ਦਾਤਾ ਪਰਮਾਤਮਾ ਹੈ ਤੇ ਇਹ ਗਿਆਨ ਗੁਰੂ ਤੋਂ ਪ੍ਰਾਪਤ ਹੁੰਦਾ ਹੈ। ਸੁੱਖ ਲਈ ਪਰਮਾਤਮਾ ਦੀ ਕਿਰਪਾ ਦਾ ਪਾਤਰ ਬਣਨਾ ਪੈਂਦਾ ਹੈ। ਇਹ ਪਾਤਰਤਾ ਗੁਣਾਂ ਦੀ ਹੈ ਜੋ ਗੁਰੂ ਬਖਸ਼ਦਾ ਹੈ। ਆਪਣੇ ਔਗੁਣ ਮੇਟ ਗੁਰੂ ਦੇ ਦੱਸੇ ਗੁਣਾਂ ਉੱਤੇ ਦ੍ਰਿੜ ਹੋ ਜਾਣਾ ਹੀ ਗੁਰਸਿੱਖ ਬਣਨਾ ਹੈ। ਜੇ ਅਸੀਂ ਗੁਰਬਾਣੀ ਨੂੰ ਪੜ੍ਹਦੇ, ਸੁਣਦੇ ਤੇ ਇਸ ਦਾ ਆਸਰਾ ਲੈਂਦੇ ਹੋਏ ਉਸ ਅਵਸਥਾ ਤੇ ਨਹੀਂ ਪਹੁੰਚਦੇ ਜੋ ਗੁਰਬਾਣੀ ਦਾ ਆਦੇਸ਼ ਹੈ, ਤਾਂ ਕਮੀ ਸਾਡੇ ਵਿੱਚ ਹੈ। ਆਪਣੇ ਵਿਰਸੇ ਵੱਲ ਝਾਤ ਮਾਰੀਏ ਤਾਂ ਚਰਖੜੀਆਂ ਤੇ ਚੜ੍ਹੇ ਅਸੀਂ, ਜੰਡਾਂ ਨਾਲ ਸੜੇ ਅਸੀਂ, ਭੱਠੀਆਂ 'ਚ ਕੜ੍ਹੇ ਅਸੀਂ, ਕਿਸ ਦਾ ਕਮਾਲ ਸੀ? ਉਦੋਂ ਇਹ ਗੁਰੂ ਦਸਾਂ ਜੋਤਾਂ ਦੀ ਰੂਹਾਨੀ ਜੋਤ, ਸੱਚ ਦੀ ਨੂਰਾਨੀ ਜੋਤ, ਪੰਥ ਤੇ ਦਿਆਲ ਸੀ। ਕਿਉਂ ਨਾ ਇਸੇ ਸ਼ਬਦ ਰੂਪ ਗੁਰੂ ਤੋਂ ਅਸੀਸ ਲਈਏ, ਝੰਡੇ ਜਿਹਦੇ ਝੂਲਦੇ ਨੇ ਜ਼ਮੀਨ ਆਸਮਾਨ ਤੇ। ਸੋ ਗੁਰੂ ਸ਼ਬਦ ਦੇ ਲੜ ਲੱਗ ਕੇ ਹੀ ਗੁਰੂ ਤੋਂ, ਸਿੱਖੀ ਤੋਂ ਆਪਾ ਵਾਰਨ ਵਾਲਿਆਂ ਗੁਰੂ ਕੇ ਸਿੱਖਾਂ ਨੇ ਸਿੱਖੀ ਸਿਦਕ ਨਹੀਂ ਹਾਰੀ।
ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਪਰ ਅਜੋਕੇ ਸਮੇਂ ਸੱਚ ਇਹ ਹੈ ਕਿ ਅਸੀਂ ਗੁਰਬਾਣੀ ਕੇਵਲ ਰਸਮੀ ਤੌਰ ਤੇ ਪੜ੍ਹਦੇ, ਸੁਣਦੇ ਤੇ ਗਾਉਂਦੇ ਹਾਂ। ਭਗਤ ਕਬੀਰ ਜੀ ਕਹਿੰਦੇ ਹਨ ਕਿ ਪਰਮਾਤਮਾ ਦੀ ਉਸਤਤ ਨੂੰ ਲੋਕ ਗੀਤ ਹੀ ਸਮਝਦੇ ਹਨ, ਜਿਸ ਨਾਲ ਉਸ ਦੀ ਮਹੱਤਤਾ ਖਤਮ ਹੋ ਜਾਂਦੀ ਹੈ। ਗੁਰਬਾਣੀ ਗੰਭੀਰ ਅਧਿਆਤਮਕ ਵਿਚਾਰ ਹੈ। ਗੁਰਬਾਣੀ ਦਾ ਦਰਜਾ ਉਸ ਉਪਦੇਸ਼ ਤੋਂ ਬਹੁਤ ਉੱਚਾ ਹੈ ਜੋ ਸੰਸਾਰ ਤੋਂ ਵਿਦਾ ਹੋਣ ਲਈ ਤਿਆਰ ਮਨੁੱਖ ਨੂੰ ਮੌਤ ਤੋਂ ਪਹਿਲਾਂ ਵਿਦਵਾਨਾਂ ਦੀ ਕਹੀ ਜਾਂਦੀ ਨਗਰੀ ਕਾਸ਼ੀ ਵਿੱਚ ਦਿੱਤਾ ਜਾਂਦਾ ਸੀ, ਤਾਂ ਜੋ ਆਪਣੇ ਜੀਵਨ ਦਾ ਸਾਰ ਸਮਝ ਸਕੇ। ਗੁਰਬਾਣੀ ਪੜ੍ਹਦਿਆਂ ਸੁਣਦਿਆਂ ਅਜਿਹੀ ਅਵਸਥਾ ਹਾਸਲ ਕਰ ਸਕੀਏ ਕਿ ਅਗਲੇ ਪਲ ਸੰਸਾਰ ਤੋਂ ਵਿਦਾ ਹੋ ਜਾਣਾ ਹੈ ਤੇ ਉਸ ਕੋਲ ਅੰਤਿਮ ਸਮਾਂ ਹੈ। ਇਸ ਲਈ ਕੇਵਲ ਤਾਂ ਕੇਵਲ ਗੁਰਬਾਣੀ ਦੀ ਸਮਝ ਹੀ ਉਸ ਦਾ ਜੀਵਨ ਸਵਾਰ ਸਕਦੀ ਹੈ। ਗੁਰੂ ਸਵਾਰਿਓ, ਗੁਰੂ ਦਾ ਸੱਚਾ ਸਿੱਖ ਉਹ ਹੈ ਜਿਸ ਨੇ ਗੁਰੂ ਤੋਂ ਆਪਣਾ ਚੰਗਾ ਮੰਦਾ ਜਾਣ ਲਿਆ ਹੈ ਤੇ ਉਸ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਕੋਈ ਵਿਰਲਾ ਹੀ ਗੁਰੂ ਦੀ ਮੱਤ ਲੈ ਕੇ ਬਾਣੀ ਦੀ ਵਿਚਾਰ ਕਰਦਾ ਹੈ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਆਪਣੇ ਮਨ ਨੂੰ ਗੁਰੂ ਦੀ ਮੱਤ ਨਾਲ ਸਹਿਮਤ ਕਰਨਾ ਹੀ ਆਮ ਸਿਮਰਨ, ਧਿਆਨ ਤੇ ਭਗਤੀ ਹੈ। ਅੱਜ ਗੁਰੂ ਘਰ ਵਿੱਚ ਹਾਜ਼ਰੀਆਂ ਹਨ, ਨਿਤਨੇਮ ਹੈ, ਸੇਵਾ ਹੈ ਤੇ ਸਿੱਖੀ ਸਰੂਪ ਵੀ ਹੈ, ਫਿਰ ਵੀ ਸਿੱਖੀ ਨਿਗਾਰ ਵੱਲ ਜਾ ਰਹੀ ਹੈ। ਕੋਈ ਵਿਰਲਾ ਹੀ ਮਿਲੇਗਾ ਜਿਸ ਨੂੰ ਗੁਰਬਾਣੀ ਵਿੱਚ ਰੂਪਮਾਨ ਹੋਇਆ ਗੁਰਸਿੱਖ ਕਿਹਾ ਜਾ ਸਕੇ, ਪਰੰਤੂ ਇਹ ਸਮੱਸਿਆ ਜਾਂ ਬਿਮਾਰੀ ਲਾਇਲਾਜ ਨਹੀਂ। ਗੁਰੂ ਸਾਹਿਬ ਨੇ ਆਪਣੀ ਵਿਚਾਰ ਸ਼ਕਤੀ ਨਾਲ ਸਮਾਜ ਦੇ ਹਾਲਾਤ ਬਦਲੇ ਸਨ, ਜੋ ਅੱਜ ਕੌਤਕ ਜਿਹਾ ਲੱਗਦਾ ਹੈ। ਸੋ ਗੁਰੂ ਸ਼ਬਦ ਦੀ ਮਹੱਤਤਾ ਸਮਝਣਾ ਗੁਰਸਿੱਖ ਦੀ ਪਹਿਲੀ ਪ੍ਰੀਖਿਆ ਹੈ। ਸ਼ਬਦ ਦੀ ਵਿਚਾਰ ਤੋਂ ਬਿਨਾਂ ਜਗਤ ਬੌਰਿਆ ਹੋਇਆ ਫਿਰਦਾ ਹੈ। ਇਸ ਲਈ ਸਤਿਗੁਰਾਂ ਦੀ ਆਤਮਕ ਜੋਤ ਨੂੰ, ਗੁਰਬਾਣੀ ਵਿੱਚ ਦਰਸਾਏ ਸਿਧਾਂਤਾਂ ਤੇ ਤੱਤਾਂ ਨੂੰ ਸੱਚ ਸੱਚ ਕਰਕੇ ਦਿਲੋਂ ਮੰਨਣਾ। ਜਿਵੇਂ ਗੁਰੂ ਵਾਕ ਹੈ, ਗੁਰਮੁਖ ਕਰਨੀ ਸ਼ਬਦ ਵਿਚਾਰ ਅਤੇ ਗੁਰ ਕੀ ਸੇਵਾ ਸ਼ਬਦ ਵਿਚਾਰ। ਗੱਲ ਕੀ? ਗੁਰੂ ਸ਼ਬਦ ਦੀ ਵਿਚਾਰ, ਗੁਰੂ ਦੇ ਉਪਦੇਸ਼ ਦੀ ਕਮਾਈ ਸਦਕਾ ਜਿਹੜਾ ਸਿੱਖ ਆਪਣੇ ਧੁਰੇ ਨਾਲ ਰੱਬੀ ਕਲਾਮ ਗੁਰਬਾਣੀ ਨਾਲ ਜੁੜਿਆ ਰਹਿੰਦਾ ਹੈ, ਉਸ ਗੁਣੀ ਨਿਧਾਨ ਨਾਲ ਇਕਮਿਕਤਾ ਹਾਸਲ ਕਰਕੇ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਸੋ ਆਓ ਸਤਿਗੁਰ ਦੇ ਸ਼ਬਦ ਰੂਪੀ ਦੀਵੇ ਦੇ ਗਿਆਨ ਚਾਨਣ ਨਾਲ ਆਪਣਾ ਅੰਦਰਲਾ ਰੌਸ਼ਨ ਕਰੀਏ ਤੇ ਰੱਬੀ ਗੁਣਾਂ ਨਾਲ ਸਾਂਝ ਪਾ ਕੇ ਆਤਮਿਕ ਜੀਵਨ ਸਵਾਰ ਲਈਏ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ, ਏਸਨੋ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।